ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਆਪਾਂ ਲਗਾਤਾਰ YouTube ਦੇ ਉੱਪਰ, Facebook ਤੇ ਪਿੰਡਾਂ ਵਾਲੇ ਪ੍ਰੋਜੈਕਟ ਲੈ ਕੇ ਆਉਂਦੇ ਰਹਿੰਦੇ ਹਾਂ, ਤੇ ਉਸੇ ਤਰ੍ਹਾਂ ਦੀ ਆਪਾਂ ਅੱਜ ਇੱਕ ਪ੍ਰੋਜੈਕਟ ਲੈ ਕੇ ਆਏ ਸੀ। ਆਪਾਂ ਖੜੇ ਆਂਗੇ ਪਿੰਡ ਖਡਾਲ ਕਲਾਂ, ਜ਼ਿਲ੍ਹਾ ਮਾਨਸਾ ਦੇ ਵਿੱਚ। ਤੇ ਜਿਵੇਂ ਆਪਾਂ ਅਕਸਰ ਦੇਖਿਆ ਹੈਗਾ, ਕਈ ਵਾਰੀ ਫਰੰਟ ਜ਼ਿਆਦਾ ਹੁੰਦਾ ਹੈ, ਡੂੰਘਾਈ ਅੰਦਰ ਘੱਟ ਹੁੰਦੀ ਹੈ, ਲੰਬਾਈ ਜਿਵੇਂ ਆਪਾਂ ਕਹਿ ਦਈਏ ਲੰਬਾਈ ਘੱਟ ਹੁੰਦੀ ਹੈ ਤੇ ਚੌੜਾਈ ਜ਼ਿਆਦਾ ਹੁੰਦੀ ਹੈ। ਅੱਜ ਉਸ ਤਰ੍ਹਾਂ ਦਾ, ਉਸ ਟਾਈਪ ਦਾ ਮਕਾਨ ਆਪਾਂ ਲੈ ਕੇ ਆਏ ਆਂਗੇ, ਜੋ ਕਿ ਲਗਭਗ ਚਾਲੀ ਫੁੱਟ ਫਰੰਟ ਹੈ। ਜਿਵੇਂ ਕਿ ਬਾਹਰ ਦੇ ਲੁੱਕ ਤੁਹਾਨੂੰ ਦਿਖਾਤੀ, ਚਾਲੀ ਫੁੱਟ ਫਰੰਟ ਹੈ ਤੇ ਛੱਬੀ ਫੁੱਟ ਡੂੰਘਾਈ ਦੇ ਵਿੱਚ ਹੈ। ਚਾਲੀ ਬਾਈ ਛੱਬੀ ਲਗਭਗ ਜੇ ਆਪਾਂ ਦੇਖੀਏ ਵੀ ਹੇਠਲਾ ਹੇਠਲਾ ਏਰੀਆ ਜਿਹੜਾ ਹਜ਼ਾਰ ਕੁ ਸਕੁਅਰ ਫੁੱਟ ਬਣਦਾ ਹੈਗਾ। ਤੇ ਟੋਟਲ ਜਿਵੇਂ ਆਪਾਂ ਥੋੜਾ ਜਿਹਾ ਉੱਪਰ ਕਵਰ ਕੀਤਾ ਹੈਗਾ, ਜਿਵੇਂ ਪੌੜੀਆਂ ਵਾਲੀ ਜਗ੍ਹਾ ਉੱਪਰ ਕਵਰ ਕੀਤੀ ਜਾਂਦੀ ਆ, ਉਹ ਕਵਰ ਕਰਕੇ ਲਗਭਗ ਇਹਨਾਂ ਦਾ ਸਾਢੇ ਬਾਰਾਂ ਤੇਰਾਂ ਸੌ ਦੇ ਲਗਭਗ ਜਿਹੜਾ ਏਰੀਆ ਉਹ ਕਵਰ ਕੀਤਾ ਹੈਗਾ। ਤੇ ਬਾਕੀ ਜਿਹੜੀ ਕੋਈ ਪੈਸਿਆਂ ਦੀ ਗੱਲ ਹੈ, ਬਜਟ ਦੀ ਗੱਲ ਹੈ, ਉਹ ਵੀ ਤੁਹਾਨੂੰ ਦੱਸਾਂਗੇ ਕਿੰਨੀ ਰਹੀ। ਤੇ ਜਿਹੜੀ ਕੋਈ ਸਾਰੀ ਜਾਣਕਾਰੀ ਡਿਟੇਲ ਹੈ ਇਹਦੀ ਆਪਾਂ ਉਹ ਤੁਹਾਨੂੰ ਕੱਲੀ ਕੱਲੀ ਡਿਟੇਲ ਤੋਂ ਜਾਣੂ ਕਰਾਉਣੇ ਆ। ਜਿਵੇਂ ਆਪਾਂ ਸਟਾਰਟਿੰਗ ਦੇ ਵਿੱਚ ਹੀ ਖੜੇ ਆਂਗੇ, ਇਹ ਹੈਗਾ ਜੀ ਕਾਰ ਪੋਰਚ। ਕਾਰ ਪੋਰਚ ਹੈਗਾ ਜਿਹੜਾ ਇਹ ਤੇਰਾਂ ਬਾਈ ਤੇਰਾਂ ਦੇ ਵਿੱਚ ਬਣਿਆ ਹੋਇਆ ਹੈਗਾ। ਜਿਵੇਂ ਗੱਡੀ ਦਾ ਆਪਾਂ ਦੇਖਦੇ ਹਾਂ ਵੀ ਛੇ ਫੁੱਟ ਦੀ ਗੱਡੀ ਹੁੰਦੀ ਹੈ, ਉਹਦੇ ਨਾਲ ਮੋਟਰਸਾਈਕਲ ਵਗੈਰਾ ਲੱਗ ਸਕਦਾ, ਬਾਕੀ ਤੁਰਨ ਫਿਰਨ ਵਾਸਤੇ ਜਿਹੜੀ ਵਧੀਆ ਰਾਹਦਾਰੀ ਹੈ ਉਹ ਰਹਿ ਜਾਂਦੀ ਆ। ਤੇ ਲਗਭਗ ਕੰਮ ਹੈ ਜਿਹੜਾ ਸੱਤਰ ਤੋਂ ਅੱਸੀ ਪਰਸੈਂਟ ਜਿਹੜਾ ਕੰਪਲੀਟ ਹੋ ਰਿਹਾ ਮਕਾਨ ਦਾ ਇਹਦਾ। ਤੇ ਇਹ ਆਪਾਂ ਆ ਗਏ ਜੀ ਲੋਬੀ ਦੇ ਵਿੱਚ। ਲੋਬੀ ਹੈ ਜਿਹੜੀ ਤੇਰਾਂ ਬਾਈ ਸਤਾਰਾਂ ਦੀ ਆ, ਤੇਰਾਂ ਬਾਈ ਸਤਾਰਾਂ ਦੀ ਹੈ। ਇਹ ਵੀ ਲਗਭਗ ਜਿਵੇਂ ਦੇਖ ਰਹੇ ਹੋ ਤੁਸੀਂ ਵੀ ਵਧੀਆ ਜਮਾ ਖੁੱਲੀ ਹੈ ਨਾ। ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਗੱਲ ਕਰੀਏ, ਆ ਗਿਆ ਜੀ ਬੈੱਡਰੂਮ। ਬੈੱਡਰੂਮ ਹੈਗਾ ਹੈਗਾ ਇਹ ਬਾਰਾਂ ਬਾਈ ਤੇਰਾਂ ਦਾ। ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀਗਾ ਵੀ ਡੂੰਘਾਈ ਦੇ ਵਿੱਚ ਇਹ ਮਕਾਨ ਹੈ ਜਿਹੜਾ ਉਹ ਥੋੜਾ ਜਿਹਾ ਘੱਟ ਹੈਗਾ। ਡੂੰਘਾਈ ਦੇ ਵਿੱਚ ਘੱਟ ਹੋਣ ਕਰਕੇ ਜਿਵੇਂ ਆਪਾਂ ਨੂੰ ਲੱਗਦਾ ਵੀ ਜਿਹੜੇ ਇਹਦੇ ਸਾਈਜ਼ ਨੇ, ਸਾਈਜ਼ ਘੱਟ ਹੋਣਗੇ, ਪਰ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ। ਕਮਰਿਆਂ ਦੇ ਸਾਈਜ਼ ਬਹੁਤ ਵਧੀਆ ਨੇ। ਉਸ ਤੋਂ ਬਾਅਦ ਦੇ ਵਿੱਚ ਅਗਲੇ ਪਾਸੇ ਆ ਗਿਆ ਸਟੋਰ। ਸਟੋਰ ਵੀ ਇਹਨਾਂ ਦੇ ਕਾਫੀ ਡੂੰਘਾਈ ਦੇ ਵਿੱਚ ਆ ਗਿਆ। ਜਿਵੇਂ ਮੈਨੂੰ ਲੱਗਦਾ ਵੀ ਲਗਭਗ ਹੋਊਗਾ ਇਹ ਬਾਰਾਂ ਬਾਈ ਚੌਦਾਂ ਚੌਦਾਂ ਦੇ ਲਗਭਗ ਜਿਹੜਾ ਸਟੋਰ ਹੈਗਾ ਕਵਰ ਕੀਤਾ ਹੋਇਆ ਹੈਗਾ। ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਬਾਹਰ ਦੀ ਗੱਲ ਕਰੀਏ ਇੱਧਰ, ਜਿਵੇਂ ਆਪਾਂ ਤੁਹਾਨੂੰ ਆ ਦਿਖਾਤੀ ਸੀ ਲੋਬੀ, ਲੋਬੀ ਹੈਗੀ ਸੀ ਲਗਭਗ ਤੇਰਾਂ ਬਾਈ ਸਤਾਰਾਂ ਦੀ, ਤੇ ਲੋਬੀ ਦੇ ਨਾਲ ਹੀ ਰਸੋਈ ਆ ਗਈ। ਰਸੋਈ ਹੈ ਜਿਹੜੀ ਤੇਰਾਂ ਬਾਈ ਅੱਠ ਦੇ ਜਿਹੜੀ ਹੈਗੀ ਆ ਇਹ ਸਾਈਜ਼ ਆ ਰਸੋਈ ਦਾ, ਬਹੁਤ ਖੁੱਲੀ ਬਣੀ ਹੋਈ ਆ। ਪਿੰਡਾਂ ਵਾਲਿਆਂ ਵਾਸਤੇ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਵੀ ਬਹੁਤ ਖੁੱਲੀ ਡੁੱਲੀ ਆ। ਤੇ ਥੋੜਾ ਜਿਹਾ ਕੰਮ ਕੰਪਲੀਟ ਅਨਕੰਪਲੀਟ ਹੈਗਾ ਗਾ, ਜਿਵੇਂ ਤੁਹਾਨੂੰ ਦੱਸਿਆ ਵੀ ਵੀਹ ਪਰਸੈਂਟ ਦੇ ਲਗਭਗ ਹੈ ਜਿਹੜੀ ਪੱਥਰ ਵਗੈਰਾ ਦਾ ਜਿਵੇਂ ਕੰਮ ਤੁਸੀਂ ਦੇਖ ਰਹੇ ਹੋ ਉਹ ਹੈਗਾ ਹੈਗਾ ਰਹਿੰਦਾ ਪੈਂਡਿੰਗ। ਤੇ ਇਹ ਆ ਗਿਆ ਆਪਣਾ ਡਰਾਇੰਗ ਰੂਮ। ਡਰਾਇੰਗ ਰੂਮ ਹੈ ਜਿਹੜਾ ਇਹ ਲਗਭਗ ਹੈਗਾ ਬਾਰਾਂ ਬਾਈ ਤੇਰਾਂ ਦਾ। ਕਮਰੇ ਨੇ ਜਿਹੜੇ ਕਮਰੇ ਸਾਰੇ ਵਧੀਆ ਖੁੱਲੇ ਨੇ, ਕੋਈ ਭੀੜਾ ਸਾਈਜ਼ ਨਹੀਂ ਹੈਗਾ। ਜਿਵੇਂ ਆਪਾਂ ਕਹਿ ਦਈਏ ਵੀ ਜਿਵੇਂ ਆਪਾਂ ਅੰਦਰ ਨੂੰ ਮੰਨਿਆ ਸੀ ਇਹਦਾ ਸਾਈਜ਼ ਛੱਬੀ ਕੁ ਫੁੱਟ, ਲੰਬਾਈ ਚੌੜਾਈ ਕਮਰਿਆਂ ਦੀ ਬਹੁਤ ਵਧੀਆ ਸਟੈਂਡਰਡ ਸਾਈਜ਼ ਰੱਖੇ ਹੋਏ ਨੇ। ਬਾਰਾਂ ਬਾਈ ਬਾਰਾਂ ਦਾ ਸਟੈਂਡਰਡ ਸਾਈਜ਼ ਮੰਨਦੇ ਹੁੰਦੇ ਆ ਵੈਸੇ ਆਪਾਂ, ਤੇ ਇਹ ਲਗਭਗ ਕੋਈ ਤੇਰਾਂ ਬਾਈ ਚੌਦਾਂ ਦਾ, ਕੋਈ ਬਾਰਾਂ ਬਾਈ ਤੇਰਾਂ ਦਾ। ਤੇ ਉਸ ਤੋਂ ਬਾਅਦ ਦੇ ਵਿੱਚ ਇੱਕ ਬੈੱਡਰੂਮ ਆ ਗਿਆ ਮਿੱਤਰੋ। ਇਹ ਇਹ ਬੈੱਡਰੂਮ ਹੈ ਜਿਹੜਾ ਚੌਦਾਂ ਬਾਈ ਤੇਰਾਂ ਦਾ ਬੈੱਡਰੂਮ ਹੈ, ਬਹੁਤ ਖੁੱਲ੍ਹਾ ਹੈਗਾ ਜਿਵੇਂ ਤੁਸੀਂ ਦੇਖ ਰਹੇ ਹੋ, ਤੇ ਬਹੁਤ ਵਧੀਆ ਗੱਲ ਬਣੀ ਹੋਈ ਹੈ। ਬਾਹਰਲਾ ਫਰੰਟ ਸੀ ਜਿਹੜਾ ਤੁਸੀਂ ਨੇ ਉਹ ਵੀ ਦੇਖ ਲਿਆ। ਤੇ ਜੇ ਆਪਾਂ ਉੱਪਰ ਦੀ ਗੱਲ ਕਰੀਏ, ਅੱਜ ਤੁਹਾਨੂੰ ਉੱਪਰ ਵੀ ਦਿਖਾ ਦਿੰਨੇ ਆ। ਟੋਟਲ ਏਰੀਆ ਦੀ ਜੇ ਆਪਾਂ ਗੱਲ ਕਰਦੇ ਆ, ਤੇਰਾਂ ਸੌ ਦੇ ਲਗਭਗ ਇਹਨਾਂ ਦਾ ਏਰੀਆ ਬਣਦਾ ਹੈ। ਆ ਦੇਖੋ ਜਿਹੜੀ ਗਲਾਈ ਹੈ ਬਹੁਤ ਸੋਹਣੀ ਬਣੀ ਹੈ ਇੱਥੇ ਲੋਬੀ ਦੇ ਉੱਪਰਲੇ ਪਾਸੇ। ਇੱਥੋਂ ਦੀ ਗਰਿੱਲ ਲੱਗ ਜਾਣੀ ਹੈ। ਗਰਿੱਲ ਲੱਗਣ ਤੋਂ ਬਾਅਦ ਬਹੁਤ ਸੋਹਣੀ ਬਣੂਗੀ ਇਹ ਜਦੋਂ ਕੰਪਲੀਟ ਹੋ ਗਿਆ ਕੰਮ ਇਹਦਾ ਸਾਰਾ। ਤੇ ਜਿਵੇਂ ਆਪਾਂ ਏਰੀਆ ਦੀ ਗੱਲ ਕਰਦੇ ਸੀਗੇ, ਏਰੀਆ ਦਾ ਜਿਹੜਾ ਹੈਗਾ ਲਗਭਗ ਤੇਰਾਂ ਸੌ ਦੇ ਲਗਭਗ ਦੱਸਿਆ ਸੀ ਤੁਹਾਨੂੰ। ਤੇ ਜੇ ਆਪਾਂ ਇਹਦੀ ਬਜਟ ਦੀ ਗੱਲ ਕਰੀਏ ਤਾਂ ਬਜਟ ਕਹਿੰਦੇ ਵੀ ਇੱਥੋਂ ਤੱਕ ਜਿੰਨਾ ਕਿ ਇਹਨਾਂ ਨੇ ਕੰਪਲੀਟ ਕਰਤਾ, ਹੁਣ ਕੰਪਲੀਟ ਦਾ ਇੱਥੋਂ ਤੱਕ ਦਾ ਖਰਚਾ ਜਿਹੜਾ ਉਹ ਸਾਢੇ ਨੌ ਲੱਖ ਰੁਪਏ ਦਾ ਬਜਟ ਦੱਸ ਰਹੇ ਨੇ ਪਲਸਤਰ ਲੈਵਲ ਤੱਕ ਦਾ। ਤੇ ਜਿਹੜਾ ਤੁਸੀਂ ਅੰਦਰ ਕੰਮ ਦੇਖ ਲਿਆ, ਹੇਠਾਂ ਫਰਸ਼ ਵੀ ਇਹ ਤਕਰੀਬਨ ਤੁਸੀਂ ਦੇਖ ਲਿਆ ਵੀ ਲੱਗਿਆ ਹੋਇਆ ਹੈਗਾ, ਕਾਲਾ ਫਰਸ਼ ਫਿਲਹਾਲ ਸੀਮੈਂਟ ਵਾਲਾ ਪਾਤਾ। ਤੇ ਜਿਹੜੇ ਕੋਸਟ ਦੀ ਗੱਲ ਹੈ, ਸਾਢੇ ਨੌ ਲੱਖ ਰੁਪਇਆ ਜਿਹੜਾ ਹੁਣ ਤੱਕ ਹੈ ਉਹ ਖਰਚਾ ਇਹਨਾਂ ਦਾ ਆ ਚੁੱਕਿਆ ਹੈਗਾ। ਤੇ ਬਾਕੀ ਇੱਕ ਤੁਹਾਨੂੰ ਹੋਰ ਨਵੀਂ ਚੀਜ਼ ਦਿਖਾਉਣੇ ਆ। ਜਿਵੇਂ ਤੁਸੀਂ ਦੇਖ ਰਹੇ ਹੋ ਵੀ ਥੋੜਾ ਜਿਹਾ ਕੰਮ ਹੈ ਜਿਹੜਾ ਉਹ ਅਨਕੰਪਲੀਟ ਹੈ। ਇਧਰ ਦੀ ਦਿਖਾਓ ਜੀ, ਆਹ ਜਿਹੜਾ ਆਹ ਗੋਲਾ ਬਣਿਆ, ਆਹ ਦੇਖੋ ਜਾਲੀ ਬਹੁਤ ਸੋਹਣੀ ਲੱਗੀ ਹੋਈ ਹੈ ਇਹਦੇ ਉੱਪਰ। ਆਹ ਗੋਲਾ ਜਿਹੜਾ ਗੋਲਾ ਬਹੁਤ ਸੋਹਣਾ ਬਣਿਆ ਹੈਗਾ। ਤੇ ਜਦੋਂ ਇਹ ਤੁਸੀਂ ਇਹ ਮੰਨ ਕੇ ਚੱਲੋ ਵੀ ਜਦੋਂ ਰੰਗ ਹੋ ਗਿਆ, ਇਹ ਪੇਂਟ ਹੋ ਗਿਆ, ਤਾਂ ਤੁਸੀਂ ਇਹਦੇ 'ਚ ਇਹ ਨਹੀਂ ਤੁਹਾਨੂੰ ਪਛਾਣ ਆਊਗੀ ਵੀ ਇਹ ਜਿਹੜਾ ਗੋਲਾ ਹੈਗਾ ਸੀਮੈਂਟ ਦਾ ਬਣਿਆ ਜਾਂ ਫਿਰ ਇਹ ਲੱਕੜ ਦਾ ਤਿਆਰ ਕੀਤਾ ਹੈਗਾ। ਲੱਕੜ ਵਾਲੀ ਫੀਲਿੰਗ ਆਊਗੀ ਵੀ ਜਿਵੇਂ ਲੱਕੜ ਦਾ ਗੋਲਾ ਜਿਹੜਾ ਉੱਪਰ ਤਿਆਰ ਕਰਵਾਇਆ ਹੁੰਦਾ ਹੈਗਾ। ਉਸ ਤੋਂ ਬਾਅਦ ਦੇ ਵਿੱਚ ਆਹ ਦੇਖ ਸਕਦੇ ਹੋ ਤੁਸੀਂ ਕਲਾਸੀਕਲ ਟਾਈਪ ਦੇ ਵਿੱਚ ਜਿਵੇਂ ਜਿਹੜੇ ਬਾਦਰੇ ਨੇ ਬਹੁਤ ਸੋਹਣੇ ਬਣੇ ਹੋਏ ਨੇ, ਬਹੁਤ ਸੋਹਣੀ ਲੁੱਕ ਹੈ। ਤੇ ਪਿੰਡ ਖਡਾਲ ਕਲਾਂ ਦੇ ਵਿੱਚ ਖੜੇ ਸੀਗੇ ਮਿੱਤਰੋ। ਜਿਹੜਾ ਇਹ ਮਕਾਨ ਹੈ ਮਿੱਤਰੋ, ਮਕਾਨ ਹੈਗਾ ਗਾ ਲਗਭਗ ਸਾਢੇ ਬਾਰਾਂ ਸੌ ਤੇਰਾਂ ਸੌ ਦੇ ਕਰੀਬ ਏਰੀਆ ਜਿਹੜਾ ਕਵਰ ਕੀਤਾ ਹੋਇਆ ਹੈਗਾ। ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਇਹ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਤੇ ਜੇਕਰ ਤੁਹਾਡੇ ਵੀ ਮਨ ਦੇ ਵਿੱਚ ਵਿਚਾਰ ਹੈਗਾ ਵੀ ਆਪਾਂ classical look ਦੇ ਵਿੱਚ ਮਕਾਨ ਬਣਾਉਣਾ ਹੈ ਤੇ ਬਜਟ ਆਪਣਾ ਦਸ ਲੱਖ ਰੁਪਏ ਹੈ, ਤਾਂ ਦਸ ਲੱਖ ਰੁਪਏ ਦੇ ਵਿੱਚ ਤੁਸੀਂ ਇਸ ਲੈਵਲ ਤੱਕ ਇੰਨਾ ਕੁ ਏਰੀਆ ਚਾਲੀ ਬਾਈ ਪੱਚੀ ਲਗਭਗ ਇਹ ਤੁਸੀਂ ਇੱਥੇ ਤੱਕ ਕੰਪਲੀਟ ਕਰ ਸਕਦੇ ਹੋ ਜੇ ਦਸ ਲੱਖ ਰੁਪਏ ਤੁਸੀਂ ਲਾਉਣਾ ਚਾਹੁੰਦੇ ਹੋ। ਤੇ ਆਪਣੀ ਇਸ ਤਰ੍ਹਾਂ ਦੇ ਹੋਰ ਵੀਡੀਓ ਦੇਖਣ ਵਾਸਤੇ ਆਪਣਾ YouTube channel ਹੈ ਜਿਹੜਾ ਉਹਨੂੰ ਸਬਸਕ੍ਰਾਈਬ ਕਰ ਲਓ ਜੀ, ਤੇ Facebook page ਨੂੰ ਕਰ ਲਓ ਫੋਲੋ। ਧੰਨਵਾਦ ਜੀ ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। Thank you ਜੀ।